ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਝੋਟੀ ਦਿਖਾਉਣੇ ਸੁਣੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਕੋਲਡਾ ਜੀ, ਨਾਂ ਜੱਟ ਆ ਵੀਰੇ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਗਿਆ ਆਪਣਾ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਜਿਹੜਾ ਕੋਲਡ ਛਾਪਾ ਮਹਿਲਕਲਾ ਸਾਈਡ ਪਿੰਡ ਆ ਗਿਆ।
ਹਾਂਜੀ ਹਾਂ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 73474 ਜੀ।
73474।
32723।
32723।
ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂੰਦੀ ਪਈ ਹੈ?
ਇਹ ਤੀਜੇ ਸੂਏ ਸੂ ਜੀ ਹੁਣ।
ਤੀਜਾ ਸੂਆ, ਤੇ ਕੈ ਦਿਨ ਪਿਆ ਸੂਣ ਚ ਅਜੇ ਇਹਦੇ?
ਹਲੇ 22 ਤਰੀਕ ਨੂੰ ਕੋਲ ਹੁੰਦੇ ਜੀ।
ਠੀਕ ਹੈ, ਲਗਭਗ ਅਜੇ ਤੇ ਹਫਤਾ 8 ਦਿਨ ਬਾਕੀ ਪਿਆ ਹਨਾ?
ਹਾਂਜੀ ਹਾਂ।
ਠੀਕ ਹੈ, ਤੇ ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
15 ਲੀਟਰ ਦਿੱਤਾ ਜੀ।
15 ਲੀਟਰ ਦੁੱਧ ਦਿੱਤਾ। ਤੇ ਚੋਣ ਚਵਾ ਧਾਰ ਧੂਰ ਦੀ?
ਪੂਰੀ ਐਨ ਬੰਬਾ ਜੀ ਜਮਾ ਬੋਲ ਭੋਲੀ ਚਵਾਈ।
ਠੀਕ ਹੈ, ਭੋਲੀ ਚਵਾਈ ਦੀ। ਵਧੀਆ ਲੰਬਾ ਟਾਈਮ ਦੁੱਧ ਪਾਉਂਦੀ ਆ।
ਹਾਂਜੀ ਹਾਂ ਹਾਂ।
ਠੀਕ ਹੈ, ਟੀਕਾ ਵਗੈਰਾ ਵਧੀਆ ਭਰਾਇਆ ਵਾ?
ਹਾਂਜੀ ਹਾਂ।
ਠੀਕ ਹੈ, ਤੇ ਐਤਕੀ ਅੰਦਾਜ਼ਾ ਲਾ ਕੇ ਚੱਲੀਏ ਆਪਾਂ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਟਾਈਮ ਤੇ ਅੰਦਾਜ਼ਾ ਆਇਆ ਸਾਨੂੰ ਵੀ 16 17 ਲੀਟਰ ਦਊ ਜੀ।
ਠੀਕ ਹੈ, ਵੀ 16 17 ਕਿਲੋ ਦੀ ਆਪਾਂ ਨੂੰ ਉਮੀਦ ਆ।
ਉਮੀਦ ਆ ਹਾਂਜੀ।
ਤੇ ਰੇਟ ਇਹਦੇ ਕੀ ਰੱਖਿਆ ਆਪਾਂ?
ਮੁੱਲ ਇਹਦਾ ਜੀ ਡੇਢ।
ਮਾਨਦਾਨ ਹੋ ਜਾਊਗਾ?
ਹਾਂਜੀ ਹਾਂ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, 1.5 ਲੱਖ ਰੁਪਈਆ ਕੀਮਤ ਆ, ਤੀਜਾ ਸੂਆ ਝੋਟੀ ਸੂੰਦੀ ਪਈ ਆ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਕੁੰਡਾ ਸਿੰਗ ਆ, ਵਧੀਆ ਮੁੜਿਆ ਵਾ, ਤੇ ਰਾਜੀ ਸੰਮੀ ਪਲੀ ਵੀ ਝੋਟੀ ਬਹੁਤ ਜ਼ਿਆਦਾ ਆ। ਤੀਜਾ ਸੂਆ ਜੈਨੂਅਨ ਸੂੰਦੀ ਪਈ ਆ, ਫੁੱਲ ਸਾਈਜ਼ ਦੇ ਵਿੱਚ ਆ, ਤੇ ਰਾਜੀ ਸੰਮੀ ਪਲੀ ਵੀ, ਕਿਸੇ ਪਾਸਿਓਂ ਹੱਥ ਧਰਾਣੀ ਲਿੱਸੀ ਨਾ ਵੀ ਨਹੀਂ। 15 ਕੁ ਲੀਟਰ ਦੁੱਧ ਦੱਸਦਾ, ਦੂਜੇ ਸੂਏ ਦਿੱਤਾ, ਜੈਨੂਅਨ ਤੀਜਾ ਸੂਆ, ਤੀਜਾ ਦਾ ਤੀਜਾ ਹੀ ਹੈ ਜਮਾ, ਰੀਜਨਲ ਤੀਜਾ ਸੂਆ ਜਮਾ। ਸੋ ਥਣ ਦੇਖੋ ਮੁੱਠੀ ਵਾਲਾ, ਸੋਹਣਾ ਸਾਫ ਸੁਥਰਾ ਜਮਾ। ਤੇ ਚੋਣ ਚਵਾ ਬਾਈ ਜੀ ਇੱਕ ਨੰਬਰ ਜਮਾ?
ਹਾਂਜੀ ਜਮਾ ਇੱਕ ਨੰਬਰ।
ਠੀਕ ਹੈ, ਸੋ ਚੋਣ ਵਗੈਰਾ ਦੀ ਪੂਰੀ ਨਰਮ ਚਵਾਈ ਦੀ ਆ, ਪੋਲੀ ਚਵਾਈ ਦੀ ਆ। ਸੋ ਥਣ ਚਾਰੇ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ। ਤੇ ਬਾਕੀ ਮੇਨ ਗੱਲ ਕਰੀਏ, ਛਾਤੀ ਕੁੰਬੜਾ ਵਗੈਰਾ ਜਮਾ ਨਹੀਂ, ਪਤਲੀ ਚਮੜੀ ਦੇ ਵਿੱਚ ਝੋਟੀ ਹੈਗੀ। ਤੇ ਇਸ ਵਾਰ 16 ਕਿਲੋ ਦੁੱਧ ਦੀ ਉਮੀਦ ਆਪਾਂ ਨੂੰ ਇਸ ਤੋਂ, ਹਨਾ?
ਹਾਂਜੀ।
ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਨੰਬਰ 73474 ਜੀ 32723।
ਪਿੰਡ ਕੋਲਡਾ, ਜ਼ਿਲ੍ਹਾ ਬਰਨਾਲਾ, ਮਹਿਲਕਾਂ ਦੇ ਨਜ਼ਦੀਕ ਆ ਗਿਆ।
ਹਾਂਜੀ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।